ਜਾਂ ਸਾਡੇ ਸਿੱਖ ਲੋਕਾਂ ਨੇ ਧਰਮਾਂ ਨੂੰ ਜਿਹੜਾ ਵੰਡ ਦਿੱਤਾ ਜਾਤਾਂ ਪਾਤਾਂ ਦੇ ਵਿੱਚ। ਹੁਣ ਕੀ ਹੁੰਦਾ, ਜਦੋਂ ਕਿਸੇ ਬੰਦੇ ਦਾ ਐਕਸੀਡੈਂਟ ਹੁੰਦਾ, ਉਹ ਬੰਦੇ ਨੂੰ ਆਪਾਂ ਹਸਪੀਟਲ ਲੈ ਜਾਂਦੇ ਆ, ਉਹ ਬੰਦੇ ਦਾ ਜੀ ਘਟ ਗਿਆ ਖੂਨ, ਉਹ ਬੰਦੇ ਨੂੰ ਖੂਨ ਦੀ ਐਮਰਜੈਂਸੀ ਜ਼ਰੂਰਤ ਆ, ਨਹੀਂ ਤਾਂ ਬੰਦਾ ਕਹਾਣੀ ਖਤਮ।
ਹਾਂ
ਉਸ ਲਈ ਅਸੀਂ ਕਹਿੰਦੇ ਆ ਵੀ ਨਹੀਂ ਯਾਰ, ਅਸੀਂ ਤਾਂ ਤਰਖਾਣ ਆ, ਸਾਨੂੰ ਤਰਖਾਣ ਦਾ ਖੂਨ ਚਾਹੀਦਾ।
ਹਾਂ ਨਾ।
ਕੋਈ ਕਹਿੰਦਾ ਦੱਸੋ? ਉਸ ਲਈ ਪਤਾ ਕੀ ਕਹਿੰਦਾ, ਯਾਰ ਜਿਹੜਾ ਵੀ ਹੈ ਨਾ, ਬਸ ਆਹ ਬਲੱਡ ਗਰੁੱਪ ਦਾ ਮੈਨੂੰ ਖੂਨ ਭੇਜ ਦੇ, ਇਹਨੂੰ ਬਚਾ ਲਓ।
ਸਹੀ ਗੱਲ ਇਹ
ਉਸ ਲਈ ਨਹੀਂ ਅਸੀਂ ਜਾਤ ਦਾ ਖੂਨ ਮੰਗਦੇ। ਇਹ ਸਾਨੂੰ ਜਾਤਾਂ ਪਾਤਾਂ 'ਚ ਵੰਡਿਆ ਜਾਂਦਾ।
ਵੰਡਿਆ ਗਿਆ ਹੈ।
ਜੇਕਰ ਅਸੀਂ ਵਧੀਆ ਜੀਵਨ ਜੀਣਾ ਆ ਤਾਂ ਸਿੱਖ ਦੀ ਇੱਕੋ ਇੱਕ ਜਾਤ ਆ, ਉਹ ਸਿੰਘ। ਸਿੱਖ ਜਨਾਨੀਆਂ ਦੀ ਜਾਤ ਕੌਰ।
ਔਰ
ਜਿਹੜੇ ਗੁਰੂ ਸਾਹਿਬ ਨੇ ਸਾਡੇ ਨਾਮ ਪਿੱਛੇ ਸਿੰਘ ਲਾਤਾ, ਚਲੋ ਅਸੀਂ ਵੀ ਪਾਪੀਆਂ ਦੀ ਦਾੜੀ ਕਟਾਉਂਦੇ ਆ, ਪਰ ਅਸੀਂ ਆਪਣੇ ਧਰਮ ਨੂੰ ਮੰਨਦੇ ਆ ਪੂਰਾ ਵੀ ਜੇਕਰ ਸਿੰਘ ਲਾਉਣ ਦਾ ਮਤਲਬ ਕਿ ਅਸੀਂ ਸਾਰੇ ਇੱਕ ਆ।
ਅੱਛਾ ਇਹ ਵਾਲੀ ਹਾਂ, ਨਹੀਂ, ਸਿੰਘ ਦਾ ਮਤਲਬ ਹੀ ਆ ਕੋਈ, ਸਿੰਘ ਦਾ ਮਤਲਬ ਕਿੰਗ, ਯਾਨੀ ਕਿ ਔਰ ਜਿਹੜੀ ਕੌਰ ਆ ਉਹ ਸ਼ਹਿਜ਼ਾਦੀ, ਯਾਨੀ ਉਹ ਹੈ ਇਹ ਨਾ ਚੀਜ਼ਾਂ।
ਹਾਂਜੀ, ਕਿੰਗ, ਬਿਲਕੁਲ ਬਿਲਕੁਲ, ਸ਼ੇਰ ਆ ਜੀ, ਸ਼ੇਰ ਆ, ਬਿਲਕੁਲ, ਸ਼ਹਿਜ਼ਾਦੀ, ਬਿਲਕੁਲ ਬਿਲਕੁਲ। ਉਹ ਚੀਜ਼ਾਂ ਨਹੀਂ, ਮਤਲਬ ਕਹਿਣ ਦਾ ਭਾਵ ਆ, ਉਹ ਵੀ ਤਾਂ ਲਾ ਸਕਦੇ ਸੀਗੇ ਜੀ ਰਾਜਵੀਰ ਰਾਮਗੜੀਆ ਸਿੰਘ, ਉਹਨਾਂ ਨੇ ਕਿਹਾ ਰਾਜਵੀਰ ਸਿੰਘ।
ਹਾਂ ਹਾਂ, ਨਹੀਂ ਨਹੀਂ, ਹਾਂ ਭਾਜੀ,
ਉਹਨਾਂ ਬਾਈ ਦਾ ਨਾਮ ਮਨਦੀਪ ਸਿੰਘ, ਇਹਦੇ ਨਹੀਂ ਲਾਤਾ ਮਨਦੀਪ ਜੱਟ ਸਿੰਘ, ਸਿਰਫ ਲਾਇਆ ਮਨਦੀਪ ਸਿੰਘ ਵੀ ਤੁਸੀਂ ਇੱਕ ਆ।
ਹਾਂਜੀ ਹਾਂਜੀ, ਨਾ, ਹਾਂਜੀ ਹਾਂਜੀ
ਹੁਣ ਇਹ ਜਿਹੜੇ ਪਿਆਰ ਨੂੰ ਅਸੀਂ ਭੁੱਲ ਗਏ ਆ। ਹੁਣ ਹੋਰ ਛੱਡੋ, ਜਨਾਨੀ ਨੂੰ ਐਮਰਜੈਂਸੀ ਪੈ ਗਈ, ਨਿਆਣਾ ਹੋਣ ਵਾਲਾ, ਹਸਪੀਟਲ ਗਏ ਆ, ਕੀ ਉੱਥੇ ਕੋਈ ਪੁੱਛਦਾ ਨਰਸ ਕਿਹੜੀ ਕਾਸਟ ਦੀ ਆ?
ਹਾਂਜੀ ਹਾਂਜੀ
ਬੱਚੇ ਨੂੰ ਸਭ ਤੋਂ ਪਹਿਲਾਂ ਹੱਥ ਕਿਹੜੀ ਕਾਸਟ ਦੀ ਔਰਤ ਲਗਾ?
ਹਾਂ, ਕਿਹੜੀ
ਉਹਨੇ ਪਤਾ ਤੁਸੀਂ ਰੱਬ ਆ। ਡਾਕਟਰ ਨੂੰ ਕੋਈ ਜਾਤ ਪੁੱਛਦਾ? ਅਸੀਂ ਜਾਤਾਂ ਬਣਾ ਲਈਆਂ ਇੱਕ ਦੂਜੇ ਨਾਲ ਲੜਨ ਨੂੰ, ਸਾਡੇ ਜਾ ਗਿਆ ਹੰਕਾਰ।
ਨਾ ਜੀ, ਬਾਕਾ
ਇਹ ਜੇ ਆਪਾਂ ਚਾਹੁੰਦੇ ਹਾਂ ਸੁਧਾਰ ਕਰਨਾ ਤੇ ਸਿੱਖ ਦੀ ਇੱਕੋ ਇੱਕ ਜਾਤ ਆ, ਉਹ ਸਿੰਘ ਆ, ਉਹ ਤੋਂ ਇਲਾਵਾ ਕੋਈ ਨਹੀਂ। ਹੁਣ ਸਾਡੇ ਸਾਡੇ ਨਾਲ ਕੁੱਟੀ ਜਾਂਦੇ, ਕਾਰਨ ਕੀ ਆ? ਅਸੀਂ ਕਹਿੰਦੇ ਓਏ ਪਰੇ ਬੈ ਪੇ ਪੁੱਤ ਨੂੰ ਰੋਜ਼ ਦਬਕੇ ਮਾਰੂਗਾ, ਇੱਕ ਨਾ ਇੱਕ ਦਿਨ ਏਦਾਂ ਆਊਗਾ, ਉਹ ਕਹੂਗਾ ਡੈਡੀ ਮੈਂ ਬਹੁਤ ਮਾੜਾ, ਮੈਂ ਚੱਲਾਂ।
ਇਹ
ਇਹ ਚੀਜ਼ ਸੱਚਾਈ ਹੈ।
ਅੱਛਾ ਰਾਜਾ, ਇਹ ਇਹ ਥਾਂ ਹਾਥੀ ਨੂੰ ਇਹ ਨਹੀਂ ਕਹਿਣਾ ਵੀ ਅਸੀਂ ਦਿਖਾਣਾ।
ਹਾਂਜੀ ਹਾਂਜੀ, ਨਹੀਂ ਨਹੀਂ, ਅਸੀਂ ਕੰਮ ਤੋਂ ਤਰਖਾਣ ਆ, ਅਸੀਂ ਕੰਮ ਤੋਂ ਤਰਖਾਣ ਆ।
ਹਾਂ ਹਾਂ, ਕੰਮ ਤੋਂ ਦਿਖਾਣੇ ਆ।
ਇਹ ਵੀ ਮੈਂ ਕਲੀਅਰ ਕਰਦਾ ਤੁਹਾਡੀ ਗੱਲ ਜਿਹੜੀ ਬਾਬਾ ਜੀ, ਵੈਸੇ ਇਹਨੂੰ ਅਸੀਂ ਜਾਤੀਵਾਦ ਇਨਸਾਨ ਦਾ ਬਣਾਤਾ, ਏਦਾਂ ਨਹੀਂ ਸੀ।
ਅੱਛਾ, ਹੈਗਾ ਹੀ ਨਹੀਂ ਏਦਾਂ।
ਜਿਹੜੇ ਬੰਦੇ ਜਿਹੜੇ ਆ, ਮੰਨ ਲਓ ਵੀ ਗੱਲ ਕਰਦੇ ਆਪਾਂ, ਹੁਣ ਜਿਹੜਾ ਬੰਦਾ ਕਰਦਾ ਸੀ ਲੱਕੜ ਦਾ ਕੰਮ, ਉਹਨੂੰ ਇੱਕ ਉਹਦਾ ਕਹਿ ਲਓ ਵੀ ਅਹੁਦਾ ਦੇ ਦਿੱਤਾ ਵੀ ਯਾਰ ਇਹ ਇਹ ਤਰਖਾਣਾ ਕੰਮ ਕਰਦਾ, ਉਹ ਉਹ ਸੀਗੀ ਸਾਡੀ ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ, ਇਹ ਦੇ
ਹੁਣ ਜਿਹੜਾ ਬੰਦਾ ਖੇਤੀ ਕਰਦਾ ਉਹ ਉਹਨੂੰ ਜੱਟ ਆਪਾਂ ਕਹਿ ਦਿੱਤਾ, ਜਿਹੜਾ ਹੁਣ ਹੋਰ ਕੰਮ ਕਰ- ਉਹ ਜਾਤਾਂ ਸੀਗੀਆਂ ਕੰਮ ਦੀਆਂ, ਕਿੱਤੇ ਵਜੋਂ ਸੀਗੀਆਂ, ਉਹ ਕਿੱਤੇ ਵਾਲੀਆਂ ਜਾਤਾਂ ਬਣ ਗਈਆਂ ਸਾਡੇ ਦਾ ਟੈਗ, ਉਹਨਾਂ ਨੇ ਸਾਨੂੰ ਆਪਸ ਚ ਵੱਖ ਕਰ ਦਿੱਤਾ।
ਹਾਂ, ਹਾਂਜੀ ਹਾਂਜੀ, ਹਾਂ
ਪਰ ਜਿਹੜੇ ਇਹ ਗੱਲ ਅਸੀਂ ਕਈ ਇਦਾਂ ਦੇ ਬੰਦੇ ਹੈਗੇ ਆ, ਉਹਨਾਂ ਮੂਹਰੇ ਕਰਦੇ ਨਾ, ਪਰ ਤੁਹਾਨੂੰ ਪਤਾ ਇਦਾਂ ਉਦਾਂ, ਅਸੀਂ ਉੱਚੇ ਅਸੀਂ ਨੀਵੇਂ, ਕਿਆ ਉੱਚੇ ਨੀਵੇਂ?
ਹਾਂ।
ਜਿੱਲੇ ਆਪਾਂ ਜ਼ਿੰਦਗੀ ਬਚਾਉਣੀ ਹੁੰਦੀ ਉਹਲੇ ਆਪਾਂ ਡਾਕਟਰ ਤਾਂ ਦੇਖਦੇ ਨਹੀਂ ਉੱਚਾ ਹੀ ਨੀਵਾਂ ਦੇਖਦੇ ਹਾਂ ਅਸੀਂ।
ਗੁਰੂ ਨਾਨਕ ਦੇਵ ਜੀ ਵੀ ਜਨੇਊ ਪਾ ਸਕਦੇ ਸੀ,
ਬਿਲਕੁਲ, ਹਾਂਜੀ ਹਾਂਜੀ, ਸਹੀ ਗੱਲ ਪਾ ਸਕਦੇ,
ਉਹ ਵੀ ਜਨੇਊ ਪਾ ਸਕਦੇ ਸੀ, ਪਰ ਉਹ ਕਹਿੰਦੇ ਅਸੀਂ ਉੱਦਾਂ ਦਾ ਕੰਮ ਹੀ ਨਹੀਂ ਕਰਨਾ ਜਿਹੜਾ ਵੀ ਕੱਚਾ ਹੋਵੇ, ਵੀ ਅਸੀਂ ਕੰਮ ਹੀ ਉੱਦਾਂ ਦਾ ਕਰਨਾ ਜਿਹੜਾ ਪੱਕਾ।
ਬਿਲਕੁਲ ਬਿਲਕੁਲ, ਕੱਚਾ ਹੋਵੇ, ਬਿਲਕੁਲ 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 ਬਿਲਕੁਲ। ਹੁਣ ਹੁਣ ਸਾਡੇ ਲੋਕੀ ਪਿੰਡਾਂ 'ਚ ਪਾਰਟੀ ਬਾਜੀ 'ਚ ਹੀ ਲੜੀ ਜਾਂਦੇ ਆ, ਉਹ ਜਿੱਤਣਾ ਕਿਸੇ ਨੇ, ਵੋਟਾਂ ਕਿਸੇ ਦੀਆਂ, ਤੁਸੀਂ ਸਿਰ ਆਪਸ 'ਚ ਉਹਦੇ ਪੜਾ ਲੈਣੇ ਆ।
ਉਹਨਾਂ ਨੇ ਸਾਨੂੰ
ਬਾ ਐਵੇਂ ਅੱਛਾ, ਇਹ ਜੀ ਬੋਲੀ ਬੋਲ ਜਾਂਦੇ, ਮੁੜ ਕੇ ਬੰਦਾ ਸੋਚਦਾ ਰਹਿੰਦਾ ਸਾਰੇ ਪੰਜ ਸਾਲ ਹੀ ਕਿ ਕੀ ਕਿੱਦਾਂ ਬੁਲਾਈਏ ਹੁਣ।
ਫਿਰ ਕਿਆ ਕਿੱਦਾਂ ਬੁਲਾਈਏ। ਕਹਿੰਦੇ ਬਾਬਾ ਜੀ, ਕਿਰਪਾਨ ਦੇ ਫੱਟ ਮਿਟ ਜਾਂਦੇ ਆ ਪਰ ਜ਼ਬਾਨ ਦੇ ਫੱਟ ਨਹੀਂ ਮਿਟਦੇ।
ਹਾਂ,
ਮੈਂ ਨਾ ਖੁਦ ਆਪਣੇ ਜਿਹੜੇ ਸਾਡੇ ਚਾਚੇ ਤਾਏ ਰਿਸ਼ਤੇਦਾਰ, ਮੈਂ ਕਹਿੰਦਾ ਨਾ ਭਾਈ ਕੁਝ ਵੀ ਆ, ਕੋਈ ਗੱਲ ਕਹਿਣੀ ਨਾ ਸੋਚ ਸਮਝ ਕੇ, ਕਿਤੇ ਉਹ ਗੱਲ ਨਾ ਇੱਕ ਦੂਜੇ ਨੂੰ ਕਹਿ ਦੇਣਾ ਸਾਰੀ ਜ਼ਿੰਦਗੀ ਬੁਲਾ ਨਾ ਸਕੀਏ।
ਹਾਂਜੀ ਹਾਂਜੀ, ਇੱਦਾਂ ਹੀ।
ਹੁਣ ਆਪਾਂ ਮਿੱਤਰ ਆ, ਹੁਣ ਇਹ ਬੰਦਾ ਮੈਨੂੰ ਕੋਈ ਉਦਾਂ ਦੀ ਗੱਲ ਕਹਿ ਦੇਵੇ, ਮੈਂ ਇਹਨੂੰ ਬੁਲਾਉਣਾ ਚਾਹਾਂ ਵੀ ਮੈਂ ਤਾਂ ਵੀ ਨਹੀਂ ਬੁਲਾ ਨਹੀਂ ਸਕਦਾ ਵੀ ਇਸ ਬੰਦੇ ਨੇ ਮੈਨੂੰ ਆਹ ਗੱਲ ਕਹੀ ਆ।
ਇੱਦਾਂ।
ਤੇ ਲੜ ਕੇ ਭਾਵੇਂ ਸਿਰ ਵੀ ਪਾਟੇ ਹੋਣ, ਉਹਦਾ ਕੋਈ ਰੌਲਾ ਨਹੀਂ ਹੁੰਦਾ, ਮੁੜ ਕੇ ਫੱਟ ਭਰ ਜਾਂਦੇ, ਜ਼ਬਾਨ ਦੇ ਫੱਟ ਨਹੀਂ ਭਰਦੇ।
ਅੱਛਾ, ਹੁਣ ਹੋਰ ਸੁਣੋ, ਜਿਹੜੇ ਪੰਜ ਪਿਆਰੇ ਆ, ਪੰਜ ਪਿਆਰੇ ਪੰਜਾਂ ਜਾਤਾਂ ਦੇ ਆ,
ਹਾਂਜੀ, ਪੰਜਾਂ ਜੱਤਾਂ, ਬਿਲਕੁਲ ਬਿਲਕੁਲ
ਹੂੰ
ਝੀਰ ਵੀ ਆ,
ਹੂੰ
ਬਿਲਕੁਲ, ਨਾਈ ਵੀ ਆ,
ਨਾਈ ਵੀ ਆ, ਹੈਂ। ਤਾਂ ਫਿਰ ਅਸੀਂ ਕਿੱਦਾਂ ਕਹਿੰਦੇ ਵੀ ਅਸੀਂ ਅਲੱਗ ਅਲੱਗ ਆ?
ਹੂੰ।
ਬਿਲਕੁਲ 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 ਬਿਲਕੁਲ। ਜਦ ਅਸੀਂ ਹੋ ਹੀ ਇੱਕ ਗਏ ਆ, ਜਾਂ ਸਾਡਾ ਸਿਸਟਮ ਹੀ ਸਾਰਾ ਇੱਕ ਹੋ ਗਿਆ, ਸਾਡਾ ਘਰ ਹੀ ਇੱਕ ਹੋ ਗਿਆ।
ਯਾਰ ਉਹ ਤਾਂ ਚੀਜ਼ ਗੁਰੂਆਂ ਸਾਡਿਆਂ ਨੇ ਕੀਤਾ ਹੀ। ਹਾਂਜੀ ਹਾਂਜੀ, ਹਾਂ।
ਹੁਣ ਮੈਂ ਤੁਹਾਨੂੰ ਦੱਸਦਾ ਬਾਬਾ ਜੀ, ਸਾਲਾ ਇੰਨਾ ਦੁੱਖ ਨਾ ਕਿਸੇ ਦੁਸ਼ਮਣ ਦੇ ਲੜਨ ਦਾ ਜਾਂ ਪੱਗ ਲੱਥਣ ਦਾ ਨਹੀਂ ਹੁੰਦਾ, ਜਦੋਂ ਸਿੱਖ ਸਿੱਖ ਦੀ ਪੱਗ ਲਾਹੁੰਦਾ ਉਹਦਾ ਦੁੱਖ ਲੱਗਦਾ।
ਅੱਛਾ, ਹੁਣ ਕਹਿੰਦੇ ਉਹ ਜਾਂ ਫਲਾਣੇ ਨੇ ਪੱਗ ਲਾਈ, ਇਹ ਬੇ- ਬੇਅਦਬੀ ਹੋ ਗਈ।
ਹਾਂ ਹਾਂ,
ਜਦੋਂ ਅਸੀਂ ਭਰਾ ਦੀ ਭਰਾ ਪੱਗ ਲਾਹੁਣ ਡਏ ਵਾਂ ਹਰਿਮੰਦਰ ਸਾਹਿਬ ਦੇ ਵਿੱਚ, ਕੀ ਕਰਨਾ ਅਸੀਂ?
ਫੇਰ ਫੇਰ ਨਹੀਂ ਬੇਅਦਬੀ ਹੁੰਦੀ। ਹਾਂ, ਫੇਰ
ਇੱਕ ਗੁਰੂ ਘਰ 'ਚ ਨਹੀਂ ਹੋਈ ਸੀ ਲੜਾਈ?
ਹਾਂ, ਉਹ ਆਪਸ ਚ ਪੱਗਾਂ ਹੀ ਰੋਲੀ ਜਾਂਦੇ ਨਾਲੇ।
ਹਾਂ, ਪੱਗਾਂ ਹੀ ਲਾਤੀਆਂ ਉਹਨਾਂ ਨੇ। ਬਾਬਾ ਜੀ, ਐਡੀ ਦਾੜੀ ਰੱਖ ਲਈ, ਸਿਰ ਤੇ ਐਡਾ ਐਡੀ ਦਸਤਾਰ ਸਜਾ ਲਈ, ਪਰ ਸੋਚ ਨਹੀਂ ਬਦਲੀ ਅਸੀਂ,
ਇਹ ਚੀਜ਼ਾਂ ਨੇ।
ਨਹੀਂ ਨਹੀਂ, ਇਹ ਤਾਂ ਥੱਲੇ ਦਾੜੀ ਵਾਲ ਆ ਨਾ ਤੁਹਾਡੇ, ਸਾਡਾ
ਸਮਝੇ ਨਾ? ਅਸੀਂ ਅਗਲੇ ਨੂੰ, ਹਾਂ
ਬਿਲਕੁਲ ਬਿਲਕੁਲ
ਤੁਹਾਨੂੰ ਤਾਂ ਵੈਸੇ ਹੀ ਚੇਂਜ ਹੋ ਜਾਣਾ ਚਾਹੀਦਾ
ਹਾਂ,
ਬਿਲਕੁਲ ਬਿਲਕੁਲ।
ਵੀ ਇਹ ਇੱਜ਼ਤ ਕੀਤੀ ਜਾਏਗੀ।
ਅਸੀਂ ਅਗਲੇ ਨੂੰ ਉਹ ਬੋਲ ਬੋਲਣੇ ਆ ਜਿਹੜੇ ਸਾਨੂੰ ਸੋਭਾ ਨਹੀਂ ਦਿੰਦੇ।
ਉਹ ਬਾਬੇ ਉਹ ਸੀਗਾ ਵੀ ਕੱਖ ਨਹੀਂ, ਉਹ ਪ੍ਰਧਾਨਗੀ ਦਾ ਰੌਲਾ ਸੀ, ਪ੍ਰਧਾਨਗੀ ਚ ਲੜੇ, ਇੱਕ ਦੂਜੇ ਦੀਆਂ ਪੱਗਾਂ ਲਾਹੁਣੀਆਂ,
ਹਾਂ,
ਲੈ
ਜਾਤਾਂ ਪਰਖਣੀਆਂ ਅਗਲਿਆਂ ਦੀਆਂ ਬਹੁਤ ਗਲਤ ਹੈ।
ਕੀ ਕਰਾਂਗੇ? ਇਸ ਲਈ ਮੈਂ ਤਾਂ ਬਾਬਾ ਜੀ ਬਾਈ ਹਾਂ
ਹੁਣ ਇਹ ਜਥੇਦਾਰ ਨੂੰ ਵੀ ਇਦਾਂ ਹੀ ਕਿਹਾ, ਜਿਹੜਾ ਜਥੇਦਾਰ ਉਹਨੂੰ ਵੀ,
ਹਾਂ,
ਇਹਦਾ
ਉਹਨੇ ਜਾਤੀ ਦੇ ਉੱਤੇ ਨਹੀਂ ਦਾ ਬੋਲਿਆ।
ਆ ਕੁਐਸਚਨ ਮਾਰਕ ਲਾਤਾ।
ਫਿਰ ਯਾਰ ਹੱਦ ਕਰਦੇ ਤੁਸੀਂ।
ਨਹੀਂ ਸਹੀ ਹੈ ਬਾਬਾ ਜੀ, ਦਸਤਾਰ
ਬੰਦਾ ਬਚਾਉਣ ਲਈ ਕੋਈ ਜਾਤ ਨਹੀਂ, ਖੂਨ ਲਈ ਕੋਈ ਜਾਤ ਨਹੀਂ, ਨਿਆਣਾ ਜੰਮਣ ਲਈ ਕੋਈ ਜਾਤ ਨਹੀਂ ਹੈ, ਪ੍ਰਧਾਨਗੀ ਵਾਲੇ ਜਾਤ ਆ ਜਾਂਦੀ ਮੋਹਰੇ।
ਨਹੀਂ ਨਹੀਂ,
ਇਹਦਾ ਰੱਬ ਬਾਬਾ ਜੀ ਤੁਹਾਨੂੰ ਆਪਾਂ ਮਿਸਾਲ ਪੈਦਾ ਕਰਕੇ ਦਵਾਂਗੇ।
ਹਾਂਜੀ,
ਇੱਕ ਪਿੰਡ ਮੈਂ ਤੁਹਾਨੂੰ ਦੱਸਿਆ ਲੁਧਿਆਣੇ ਲਾਗੇ ਆ, ਜਿੱਥੇ ਸਿਰਫ ਇੱਕ ਗੁਰਦੁਆਰਾ ਸਾਹਿਬ ਆ। ਵਾਹਿਗੁਰੂ ਮਿਹਰ ਕਰੇ ਅਸੀਂ ਆਪਣੇ ਪਿੰਡ ਦੇ ਵਿੱਚ ਇਦਾਂ ਦਾ ਪਿਆਰ ਪਾਉਣਾ ਵੀ ਸਾਡੇ ਗੁਰ- ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੋਵੇ, ਸਿਰਫ ਗੁਰਦੁਆਰਾ ਸਿੰਘ ਸਭਾ ਬਸ,
ਹਾਂ।
ਅਸੀਂ ਬਾਬਾ ਜੀ,
ਉਹਦੇ 'ਚ ਕੋਈ ਇਦਾਂ ਨਹੀਂ। ਹੁਣ ਸਾਡੇ ਵੀ ਆ ਪਿੰਡ ਦੇ ਵਿੱਚ, ਹੁਣ ਹੁਣ ਚਲੋ ਸਾ- ਸਾਡੇ ਜਨਮ ਬਾਅਦ ਦੇ ਆ, ਰੱਬ ਕਰਦਾ ਜੇ ਅਸੀਂ ਪਹਿਲਾਂ ਹੋਏ ਹੁੰਦੇ ਨਾ ਤੇ ਆਪਾਂ ਇਹ ਚੀਜ਼ ਨੂੰ ਜ਼ਰੂਰ ਕੰਟਰੋਲ ਕਰਦੇ। ਯਾਰ ਹਰੇਕ ਨੂੰ ਇੱਜ਼ਤ ਦਿਓ, ਹਰੇਕ ਨੂੰ ਸਨਮਾਨ ਦਿਓ। ਗੁਰਦੁਆਰਾ ਕਿਉਂ ਦੋ ਹੋਰ ਬਣਾਉਣਾ ਆਪਾਂ?
ਨਹੀਂ, ਹੁਣ ਸਾਡੇ ਗੁਰਦੁਆਰੇ ਸਾਰੇ ਆਉਂਦੇ ਹੁੰਦੇ ਸੀ।
ਬਾਬਾ ਜੀ, ਪਾਰਟੀਆਂ ਨੇ ਸਾਡਾ ਇੰਨਾ ਕੁ ਨੁਕਸਾਨ ਕੀਤਾ ਨਾ, ਜਿਹੜੀ ਅਸੀਂ ਪਾਰਟੀਆਂ ਬਾਜ਼ੀਆਂ 'ਚ ਪੈ ਗਏ। ਸਾਡੇ ਪਿੰਡ ਵੀ ਇਹੀ ਸੇਮ ਹੋਇਆ ਸੀਗਾ। ਆਪਾਂ ਗੱਲ ਕਰਦੇ ਸਿੱਧੀ, ਪਾਰਟੀ ਬਾਜੀ ਕਾਰਨ ਦੋ ਗੁਰਦੁਆਰਾ ਸਾਹਿਬ ਬਣੇ, ਪਰ ਬੰਦੇ ਖਰਾਬ ਕਰਨ ਵਾਲੇ ਇੱਕ ਦੋ ਹੀ ਸੀਗੇ ਜਿਨ੍ਹਾਂ ਨੇ ਕੰਮ ਖਰਾਬ ਕੀਤਾ, ਪਰ ਪਰਮਾਤਮਾ ਨੇ ਰੰਗ ਦਿਖਾਤੇ ਉਹਨਾਂ ਨੂੰ।
ਹਾਂ
ਨਹੀਂ, ਉਹ ਤਾਂ ਹੈਗਾ ਹੀ
ਹਾਂ, ਰੰਗ ਦਾ
ਹਾਂ,
ਆ।
ਬਿਲਕੁਲ ਬਿਲਕੁਲ।
ਕਿਉਂਕਿ ਗੁਰੂ ਨਾਲੋਂ ਵੱਡਾ ਕੋਈ ਨਹੀਂ ਹੈਗਾ।
ਨਹੀਂ ਜੀ ਨਹੀਂ,
ਠੀਕ ਹੈ ਜੀ, ਅਸੀਂ ਬੰਦੇ ਦਾ ਕਰਕੇ ਹਾਂ ਚੱਲ ਜਾਂਦਾ ਸਾਡਾ, ਪਰ ਉਹ ਮਹਾਰਾਜ ਦੇ ਘਰ 'ਚ ਜਾ ਕੇ
ਆ ਜਾਓ ਆ ਜਾਓ ਆ ਜਾਓ।
ਇਹ ਜੀ ਕਿਤਾਬ ਨਹੀਂ, ਗੁਰੂ ਗ੍ਰੰਥ ਸਾਹਿਬ ਆ।
ਅਸੀਂ
ਬਿਲਕੁਲ
ਹਾਂਜੀ।
ਸਹੀ ਆ।
ਇਹ ਜਿਹੜੀਆਂ ਚੀਜ਼ਾਂ ਸਮਝਣ ਦੀਆਂ। ਹੁਣ ਦੇਖੋ, ਆਪਾਂ ਦੋਸਤੀ ਹੁੰਦੀ ਆ, ਕੁਝ ਵੀ, ਅਸੀਂ ਜਾਤ ਦੇਖਦੇ ਆ।
ਨਾ ਨਾ।
ਕਈ ਦੋਸਤ ਇਦਾਂ ਜਿਹਨਾਂ ਦਾ ਪਤਾ ਹੀ ਨਹੀਂ ਉਹ ਕਿਹਨਾਂ ਚੋਂ ਕਿੱਦਾਂ, ਸਿਰਫ ਉਹਨਾਂ ਦਾ ਪਿਆਰ ਆ ਸਾਡਾ। ਹੁਣ ਮੈਂ ਤਾਂ ਦੱਸਦਾ, ਕਈ ਵਾਰੀ ਲੋਕੀ ਆ ਹੁਣ ਕਹਿਣਗੇ ਜੀ ਆਹ ਤਾਂ ਉਹ ਜਾਤ ਦਾ, ਭਾਜੀ ਯਾਰ ਜਾਤਾਂ ਪਾਤਾਂ ਸਿਰਫ ਲੜਾਈ ਝਗੜੇ ਲਈ ਆ, ਉਹਦਾ ਕੋਈ ਮਤਲਬ ਨਹੀਂ ਇਹਦਾ।
ਅੱਛਾ, ਹੁਣ ਹੁਣ ਹਰਿਆਣੇ ਵਿੱਚ ਆ ਜਿਹੜੇ ਅਹ, ਹੈਗੇ ਆ ਪੰਚਾਇਤਾਂ ਵਾਲੇ ਨੀ ਵੱਡੀਆਂ ਖਾਪ, ਉਹਨਾਂ ਦੇ ਲੀਡਰ ਨੇ ਗੱਲ ਇਹ ਬੋਲੀ ਆ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਅੱਜ ਅੰਮ੍ਰਿਤ ਛਕ ਲਓ, ਦਸਾਂ ਸਾਲਾਂ ਨੂੰ ਛਕ ਲਿਓ, ਤੁਹਾਨੂੰ ਅੰਮ੍ਰਿਤ ਛਕਣਾ ਪੈਣਾ, ਇਹ ਤੁਹਾਨੂੰ ਤੁਸੀਂ ਬਚਣਾ।
ਛਕਣਾ ਹਾਂ,
ਠੀਕ ਆ, ਜਿੱਦਾਂ ਸਾਨੂੰ ਕਰਦੀ ਗੌਰਮੈਂਟ, ਜਾਟਾਂ ਨਾਲ ਵੀ ਉਦਾਂ ਹੀ ਆ।
ਸੇਮ ਹੀ ਆ, ਖਾਰ ਖਾਂਦੇ ਆ।
ਜਾਟਾਂ ਨਾਲ ਵੀ ਉਹੀ ਹਾਲ ਆ। ਉਹ ਕਹਿੰਦਾ ਜਿੰਨਾ ਚਿਰ ਤੁਸੀਂ ਇੱਕ ਨਾ ਹੋਏ ਤੇ ਤੁਹਾਨੂੰ ਇਹਦੀ ਨਹੀਂ।
ਬਿਲਕੁਲ।
ਵਾ ਵਾਕਈ ਗੱਲ ਸਹੀ ਆ। ਹੁਣ ਅੱਜ ਅਸੀਂ ਸੋਚੀ ਜਾਂਦੇ ਆ ਵੀ ਕਿਸਾਨਾਂ ਦਾ ਢਿੱਡ ਜਿਹਨੂੰ ਲੱਗਾ, ਸਾਰਿਆਂ ਦਾ ਕਾਨੂੰਨ ਆ ਸਾਰਿਆਂ ਲਈ।
ਹੁਣ ਸਾਰਿਆਂ ਦਾ ਕਾਨੂੰਨ ਆ।
ਬਾਬਾ ਜੀ।
ਹੁਣ ਯਾਰ ਮੈਂ ਇੱਕ ਮੋਟੀ ਗੱਲ ਦੱਸਦਾ ਬਾਬੇ, ਹੁਣ ਮੈਂ ਆ, ਮੈਂ ਹੁਣ ਘਰ ਬੈਠਾ ਫੇਸਬੁੱਕ ਤੇ ਵੀਡੀਓ ਪਾ ਦਿੰਦਾ, ਤੁਹਾਡੇ ਕੋਲ ਮੈਂ ਆਵਾਂ ਨਾ,
ਹੂੰ।
ਹਾਂਜੀ ਹਾਂਜੀ।
ਉਹ ਕੀ ਬਣਿਆ? ਪਹਿਲਾਂ ਮੈਂ ਆਪ ਖੁਦ ਸਹੀ ਹੋਊਂਗਾ ਤਾਂ ਲੋਕਾਂ ਨੂੰ ਲਾਹਨਤਾਂ ਪਾਊਂਗਾ ਵੀ ਤੁਸੀਂ ਵੀ ਆਓ।
ਹਾਂ, ਫੇਰ ਇਹ
ਮੈਂ ਘਰ ਬੈਠਾ ਕਹੀ ਜਾਵਾਂ ਧਰਨੇ ਨਹੀਂ ਜਾਂਦੇ, ਧਰਨੇ ਨਹੀਂ ਜਾਂਦੇ, ਅਗਲੇ ਕਹਿਣਗੇ ਤੂੰ ਘਰ ਬੈਠਾ ਕੀ ਕਰਦਾ ਹੈ?
ਇਹ ਤਾਂ ਇਹ
ਜਦੋਂ ਆਪਣਾ ਧਰਨਾ ਲੱਗਿਆ ਸੀ ਨਾ ਮੁਕੇਰੀਆਂ,
ਹਾਂ,
ਹਾਂਜੀ ਹਾਂਜੀ।
ਮੈਂ ਆਇਆ ਸੀ ਧਰਨੇ ਤੇ, ਲੋਕਾਂ ਨੇ ਸੋਚਿਆ ਕਿ ਟਰੱਕਾਂ ਵਾਲੇ ਰੌਲਾ ਪਾਈ ਜਾਂਦੇ, ਕੱਲੇ ਟਰੱਕਾਂ ਵਾਲਿਆਂ ਵਾਸਤੇ ਕਾਨੂੰਨ ਆ। ਪਰ ਹੁਣ ਮੇਰੇ ਲਿੰਕ ਦੇ ਇੱਕ ਦੋ ਬੰਦਿਆਂ ਨਾਲ ਇਹੋ ਜਿਹੇ ਕਾਂਡ ਹੋਏ ਆ ਵੀ ਐਕਸੀਡੈਂਟ ਹੋਇਆ, ਜਿੱਦਾਂ ਕਿਸੇ ਤੋਂ ਬੰਦਾ ਮਰ ਗਿਆ, ਕਿਸੇ ਤੋਂ ਕੁਝ ਹੋ ਗਿਆ, ਹੁਣ ਚੀਕਾਂ ਮਾਰਦੇ ਆ।
ਹਾਂਜੀ ਹਾਂਜੀ।
ਉਹ ਕਾਰ ਤੇ ਵੀ ਆ, ਮੋਟਰਸਾਈਕਲ ਤੇ। ਹੁਣ ਯਾਰ ਹੁਸ਼ਿਆਰਪੁਰ ਵਾਲਾ ਜਿਹੜਾ ਕਾਰ ਵਾਲਾ ਆ, ਉਹ ਤੇ ਕੇਸ ਹੋਇਆ, ਧਾਰਾ ਇੱਕ ਸੌ ਛੇ ਲੱਗੀ ਆ, ਤੇ ਉਹ ਉਹ ਐਡਾ ਬੇਵਕੂਫ ਬੰਦਾ ਵਿੱਚ।
ਹਾਂ। ਹੂੰ।